ਪਹਿਲਾ ਕੰਮ ਬਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡਾਟ ਪੱਟਣੇ, ਤੀਜਾ ਕੰਮ ਲੈਣੀ ਮੁੱਲ ਦੀ ਉਹ ਤੀਵੀਂ, ਚੌਥਾ ਕੰਮ ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ।
ਮੁੱਲ ਦੀ ਤੇ ਮੁੱਲ ਦੀ ਤੇ ਨਹੀਂ ਰਹੇਗਾ, ਉਹ ਤਾਂ ਕੋਈ ਦਿੰਦਾ ਨਹੀਂ ਆਪਾਂ ਨੂੰ।
ਅੰਨ ਮੁੰਨੇ ਨੂੰ ਕਿੱਧਰ ਚੱਕੀ ਫਿਰਦਾ?
ਉਹ ਤੈਨੂੰ ਖੜਾ ਸੀ, ਪਿੱਛੇ ਹੋ ਕੇ ਖੜਾ, ਜਦੋਂ ਬੋਲ ਮਾਰੋ ਉਦੋਂ ਆਈ ਬੜਾ ਮਾਰ ਹੋ ਜਾ। ਇਹ ਉਸਤਾਦ ਨਾਲ ਲੈ ਪਿੰਗੋ ਪਿੰਡੋਂ ਲਿਆਂਦਾ ਮੈਂ।
ਤੈਨੂੰ ਮੈਂ ਵੀਹ ਵਾਰੀ ਆਖਿਆ ਓਏ ਹਰੇਕ ਨੂੰ ਆਪਣੇ ਇੱਥੇ ਨਾ ਲਿਆਇਆ ਕਰ।
ਉਹ ਇਹ ਦਸੌਂਦੀਓ ਤਾਂ ਰੰਗਾ, ਇਹਨੇ ਸੱਤ ਅੱਠ ਕਤਲ ਕਰੇ ਆ।
ਇਹ ਇਹਦੀ ਬੁੱਥੀ ਲੱਗਦੀ ਆ।
ਹੋਰ ਇਹਨੇ ਨਿਗਾਹ ਹੀ ਘਟਾਈ ਹੈ ਕਤਲ ਕਰ ਕਰ ਨਿਸ਼ਾਨੇ ਲਾ ਲਾ।
ਸਾਲਾ ਐਨਕਾਂ ਲਾਈ ਫਿਰਦਾ, ਜਿਹਨੇ ਕੋਈ ਐਨਕਾਂ ਲਾ ਕੇ ਭੱਜ ਗਿਆ ਇਹਨੂੰ ਬੰਦੇ ਦੀ ਸਿਆਣੀ ਆਉਣੀ।
ਨਾ ਨਾ, ਇਹ ਤਾਂ ਐਨਕਾਂ ਨਾਲ ਪਹਿਲਾਂ ਬਾਹਲੇ ਕਤਲ ਕਰਿਆ ਇਹਨੇ, ਅੱਖਾਂ ਨਹੀਂ, ਹੁਣ ਐਨਕਾਂ ਲਾਉਣ ਲੱਗ ਗਿਆ।
ਉਹ ਤੂੰ ਰਹਿਣ ਦੇ ਜਾਂ ਪਹਿਲਾਂ ਇੱਕ ਤੂੰ ਲਿਆਇਆ ਸੀ ਉਹ ਉਹ ਜਿਹੜਾ ਘੰਟੇ 'ਚ ਬੋਲਦਾ ਸੀ,
ਉਹ ਉਹਦਾ ਅੱਜ ਦਵਾਈ ਲੈਣ ਗਿਆ ਹੋਇਆ, ਉਹ ਵੀ ਆਊਗਾ।
ਆਉਂਦਾ ਤਾਂ ਹੈ ਨਹੀਂ ਇੱਥੇ। ਤੂੰ ਲਿਆ ਲਿਆ ਭਰਤੀ, ਦੋ ਦਿਨ ਖਾ ਕੇ ਭੱਜ ਜਾਂਦੇ ਆ।
ਆ ਜਾ ਰੰਗੇ, ਬਹਿ ਜਾ,
ਮੇਰੇ ਬਰਾਬਰ ਹੋਏਗਾ ਨਾ
ਸਤਿ ਸ਼੍ਰੀ ਅਕਾਲ ਬਾਈ ਜੀ।
ਪੈਰੀ ਹੱਥ ਲਾ ਦੇ।
ਇਹਦਾ ਪਹਿਲਾਂ ਗੇਰ ਜੇ ਫੜਦਾ ਹੋਵੇ।
ਨਾ ਨਾ, ਜੇ ਤਾਂ ਕਾਹਨੂੰ ਫੜਦਾਗਾ?
ਇਹ ਤਾਂ ਬੂਦੀ ਫੜਦੇ ਗੱਲ ਕਰਦੇ, ਜੋ ਕਤਲ ਕਰਦੇ ਨਾ ਉਦੋਂ ਗੇਰ ਨਹੀਂ ਫੜਦੇ ਸੀ। ਰੰਗਾ ਰੰਗਾ ਮੇਰਾ ਨਾ ਸੱਤ ਕਤਲ ਕਿਤਨੇ ਸੱਤ
ਕਿਉਂ ਉਸਤਾਦ ਮੰਨਦਾ? ਇਹ ਆਪਣੀ ਜਮਾ ਚਰਚਾ ਕਰਾ ਦੂ ਤੇ ਬਠਿੰਡੇ 'ਚ ਪੂਰੀ ਚੱਲਦੀ ਹੈ।
ਓਏ ਗੱਪ ਮਾਰਦਾ ਕੰਜਰਾ, ਜੇ ਸੱਤ ਕਤਲ ਕਰੇ ਹੁੰਦੇ ਬਾਹਰ ਕਿਵੇਂ ਹੁੰਦਾ?
ਉਹ ਨਾ ਨਾ, ਸੱਤ ਕਤਲ ਕਰੇ, ਮੰਤਰੀ ਨੇ ਬਹਿਣੀ ਉੱਠਣੀ ਇਹਦੀ।
ਖੋਲਾ ਸਾਡੀ ਕਰਾਵਾਂ ਗੱਲ ਤੇਰੀ ਮੈਂ।
ਨਾ ਨਾ ਰੱਖ ਲੈ ਰੱਖ ਲੈ।
ਉਹ ਨਾ ਨਾ, ਗੱਲ ਕਰਾਉਣ ਦੀ ਲੋੜ ਨਹੀਂ।
ਓਏ ਕਰੂ ਕੀ?
ਉਹ ਇਹਨੇ ਬੰਦੇ ਬਥੇਰੇ ਮਾਰੇ ਮਾਰੇ ਆ।
ਉਹ ਮਾਰਿਆ ਇਹਨੇ ਨੇ ਮਾਰਿਆ ਮਰੀ ਜਾਂਦੇ। ਗੱਲ ਸੁਣ ਲੈ ਮੇਰੀ ਇੱਕ,
ਤੇ ਤਾਜੀ ਦੱਸੋ।
ਭਾਜਾ ਪੁੱਛਦਾ ਤਾਂ ਜੇ ਲੜਾਈ ਹੋ ਗਈ
ਮੈਂ ਫਾਇਦਾ ਨਹੀਂ, ਮੈਂ
ਭਾਈ ਭਾਈ ਨਾਨੀ ਇਹ ਬੰਦਾ ਭਰੋਸਾ ਮੰਨਦਾ ਆਪਣਾ ਪੂਰਾ।
ਪੱਕੀ ਗੱਲ ਹੈ, ਇੱਥੇ ਹੀ ਰਹਿਣਾ ਪਿਆ ਕਰੂ ਸਾਡੇ ਨਾਲ।
ਰਹਿਪਾ ਕਰਾਂ ਕਿ ਰਹਿਪਾ ਕਰਾਂਗੇ ਜੀ।
ਘਰੇ ਹੈਗਾ ਕੋਈ ਤੇਰੀ?
ਨਾ ਹੋਵੇ ਨਾ ਹੋਵੇ ਨਾ
ਹੈ ਨਹੀਂ ਕੋਈ ਜਵਾਕ ਜੱਲੇ ਕੋਈ ਬਹੂ ਬੋਕਾ?
ਇਹ ਤਾਂ ਕੁਮਾਰੀ ਆਈ ਇਹ।
ਨਹੀਂ ਆਪਾਂ
ਆਪਾਂ ਫਿਰ ਇਹ ਜੇ ਬੰਦੇ ਕੁਮਾਰਾ ਦਾ ਕਿਹੜਾ ਹੁਣ ਤਾਂ ਛੜਾ ਹੋ ਗਿਆ ਸਾਰਾ, ਕੁਮਾਰਾ ਜਿੱਤੀ ਦਾ ਦਾੜੀ ਹੋ ਰਹੀ ਆ।
ਨਾ ਉਮਰ ਤਾਂ ਕੋਈ ਬਾਹਲੀ ਨਹੀਂ ਇਹਦੀ, ਪੰਤਾਲੀ ਕੁ ਸਾਲ ਹੀ ਹੈ।
ਆਹ
ਬੰਦੇ ਮਾਰਦੇ ਮੇਰੀ ਉਮਰ ਤਾਂ ਲੰਘ ਗਈ, ਤੈਨੂੰ ਚਿੱਟੀ ਆ ਗਈ ਵਾਲ ਦੇ ਮੇਰੇ ਜੇਲ੍ਹ 'ਚ ਬੈਠੇ ਆ ਗਈ, ਚਿੱਟੇ ਨਹੀਂ ਤਾਂ ਪਹਿਲਾਂ ਬਾਹਰ ਤਾਂ ਕਾਲੇ ਸੀਗੇ।
ਬੰਦੇ ਕਿਹੜੇ ਪਿੰਡ ਮਾਰੇ ਨੇ ਤੂੰ? ਇੱਥੇ ਤਾਂ ਮੈਂ ਕਹਿੰਦਾ ਦਸਾਉਂ ਵੀ ਬਾਜੇ ਵਾਲੇ ਵੀਰੇ ਵਾਲੇ ਕਹਿੰਦੇ ਸੁਣਿਆ ਨਹੀਂ।
ਇਹਦਾ ਨਾ ਹੀ ਨਹੀਂ ਮੇਰਾ ਸੁਣਿਆ ਤੇ ਪਹਿਲੀ ਵਾਰ ਸੁਣਾ ਸੁਣਿਆ ਤੈਨੂੰ। ਬੱਬੂ ਨੂੰ ਸਾਰਾ ਪਤਾ ਹੈ, ਦੱਸੀ ਵੀ ਹੈ।
ਬੰਦੇ ਤਾਂ ਇਹਨੇ ਬਥੇਰੇ ਮਾਰਿਆ, ਜਦੋਂ ਬੰਦੇ ਮਾਰਨ ਦਾ ਟਾਈਮ ਸੀ ਉਦੋਂ ਉੱਡ ਜਾਂਦਾ ਸੀ ਉਸਤਾਦ ਇਹ।
ਚੱਲ ਯਾਰ ਕੋਈ ਨਾ ਦੇਖ ਲੈਨੇ ਇਹਨੂੰ ਵੀ ਕਬਜ਼ਾ ਲੈਣਾ ਆਪਾਂ ਇੱਕ ਬਾਣ ਦਾ।
ਲੈ ਲਾਂਗੇ ਕਬਜ਼ਾ, ਕਿੱਡੀ ਗੱਲ ਹੈ।
ਕਾਗਜ਼ ਕੁਗਜ਼ ਬਥੇਰੇ ਲੈਤੇ ਨੇ।
ਸਾਲਿਆ ਹੁਣ ਤਾਂ ਇਹ ਕਹਿੰਦਾ ਕਿੱਡੀ ਗੱਲ ਆ, ਫਿਰ ਕਿਤੇ ਨਿਕਲਣਾ ਨਾ ਲਬੇੜੀ ਫਿਰੇ।
ਨਾ ਨਾ, ਇਹ ਤਾਂ ਪੂਰਾ ਇੱਜ਼ਤ ਦਾ ਸਹੀ ਹੈ।
ਤੇਰਾ ਨੰਬਰ ਕੱਟੂ ਹੁਣ ਇਹ, ਮੈਨੂੰ ਬੰਦਾ ਠੀਕ ਲੱਗਦਾ, ਰੋਹ ਵਾਲਾ ਲੱਗਦਾ।
ਨਾ ਰੋਹ ਪੂਰਾ ਪੈਂਦਾ ਇਹਦਾ।
ਪਰ ਗਾਣਾ ਗੁਣਾ ਵੀ ਆਉਂਦਾ ਮਨੋਰੰਜਨ ਕਰਨ ਨੂੰ?
ਆਉਂਦਾ ਜੀ ਸਦੀਕ ਵਰਗੇ ਮੈਥੋਂ ਹੀ ਬਣੇ ਨੇ ਜੀ।
ਸੁਣਾ ਫਿਰ।
ਬੇੜੀਆਂ ਵੀ ਨੰਗੀ ਤੇ ਕਿੱਕਰਾਂ ਵੀ
ਬਾਬਾ ਇਹਦੇ ਲਈ ਟੱਪਦੀ, ਇਹਦਾ ਜੇ ਲੱਗੂ ਇਹਦਾ ਇੱਕ ਪੈਰਾ ਪੂਰਾ ਹਫ਼ਤੇ ਸੁਣਾਇਆ ਕਰੂ ਉਸਤਾਦ।
ਉਹ ਲੱਗਦਾ ਤਾਂ ਹੀ ਆ, ਹਜੇ ਤਾਂ ਭਾਵੇਂ ਬੇਰੀ ਨੀ ਟੱਪੀ, ਕਿੱਕਰਾ ਕਿਤੇ ਟਪਾ ਦੂਏ।
ਵਾਹ, ਪਹਿਲਾਂ ਖਾੜੇ ਖੂੜੇ ਦੇ ਲੱਗਦੇ ਰਹੇ ਆ।
ਓਏ ਰਹਿਣ ਦੇ ਗੱਪਾਂ ਦਾ ਬਹਾਦਰਾ।
ਨਾ ਨਾ, ਪੂਰਾ ਪੂਰੀ ਚੜਾਈ ਸੀ ਦੀ।
ਅੱਜ ਤਾਂ ਤੇਰੀ ਚੜਾਈ ਐ, ਅੱਜ ਤਾਂ ਭਾਵੇਂ ਜੋੜੇ ਪਾਈ ਫਿਰਦਾ ਮੇਰੇ
ਮੱਚ ਨਾ ਰੀਸ ਕਰ।
ਮੇਰੇ ਕੋਲ। ਮੈਂ ਉਸਤਾਦ ਆ ਤੇਰਾ, ਤੈਨੂੰ ਆਖਿਆ ਨਾ ਬੋਲਿਆ ਕਰ। ਚੱਲ ਓਏ, ਗੱਲਾਂ ਬਹੁਤ ਹੋ ਗਈਆਂ, ਨਹੀਂ ਤਾਂ ਇਹਨੂੰ ਗੇੜਾ ਮਰਵਾਉਣਾ।
ਹੂੰ ਹੂੰ
ਨਹੀਂ ਚੱਲ ਫਿਰ ਨਸੀਬੋ ਤੇਰੀ ਭਾਬੀ ਕੋਲ ਚੱਲੀਏ।
ਹਾਂ, ਚੱਲ ਤੇਰੀ ਭਾਬੀ ਕੋਲ ਚੱਲੀ ਆ, ਤੈਨੂੰ ਮੇਰੀ ਭਾਬੀ ਨੂੰ ਮਿਲਾਉਣਾ।
ਉਹ ਬਹਿ ਜਾ ਕੁੱਤਿਆ, ਤੂੰ ਐ ਕਿਤੋਂ ਕਹਿਣਾ ਨਾ ਤੇਰੀ ਭਾਬੀ ਆ।
ਹਾਂ, ਮੈਂ ਇਹ ਕਿਹਾ ਤੇਰੀ ਭਾਬੀ ਨੂੰ ਮਿਲਾਉਣਾ ਇਹਨੂੰ।
ਉਹ ਤੇਰੀ ਵੀ ਭਾਬੀ ਆ।
ਹਾਂ, ਮੇਰੀ ਤਾਂ ਹੈਗੀ ਆ ਭਾਬੀ, ਤੇਰੀ ਵੀ ਭਾਬੀ ਲੱਗਦੀ ਉਸਤਾਦ।
ਹਾਂ, ਉਹ ਬਹਿ ਜਾ, ਮੈਂ ਤੈਨੂੰ ਕਿਹਾ ਮੈਂ ਉਹਦੇ ਨਾਲ ਵਿਆਹ ਕਰਾਉਣਾ, ਹੁਣ ਉਹਦੇ ਕਿੱਥੇ ਰਹੂਗੀ ਉਹ?
ਹਾਂ, ਉਹਦੇ ਨੰਗ ਦੇ ਕਿੱਥੇ ਰਹੂ।
ਹੂੰ ਇੱਕ ਇਹਨੂੰ ਦੱਸ ਦੇ ਪਹਿਲਾਂ, ਪਹਿਲਾਂ ਉਸਤਾਦ ਤੁਰਦਾ ਫੇਰ ਤੁਰਨਾ।
ਪਹਿਲਾਂ ਉਸਤਾਦ ਤੋਂ ਤੂੰ ਮੇਰੇ ਮਗਰ ਰਿਹਾ ਕਰੀ।
ਠੀਕ ਹੈ ਜੀ, ਠੀਕ ਹੈ ਉਸਤਾਦ ਜੀ।
ਚਲੋ ਆਜੋ। ਇੱਕਰਾਂ ਵੀ ਨੰਗੀ ਬੇਰੀਆਂ ਵੀ ਨੰਗੀ ਨੰਗ।
ਓਏ ਇੱਧਰ ਇੱਧਰ
ਓਏ ਕਾਨੂੰ ਨਦੀਏ ਬਾਲ ਡਾਉਣੀ ਆ,
ਬਾਈ ਤੁਸੀਂ ਧੱਕੇ ਨਾਲ ਸਾਡੇ ਘਰੇ ਆਈ ਜਾਂਦੇ ਹੋ, ਸਾਡੇ ਘਰੇ ਨਾ ਕੋਈ ਹੈ ਨਹੀਂਗਾ।
ਤੂੰ ਤਾਂ ਹੈਗੀ ਆ, ਹੋਰ ਆਪਾਂ ਕਿਸੇ ਤੋਂ ਕੀ ਲੈਣਾ?
ਬਈ ਇਹ ਕੀ ਤੇਰਾ ਮਤਲਬ ਹੋਇਆ? ਤੂੰ ਤਾਂ ਹੈਗੀ, ਹੋਰ ਕਿਸੇ ਤੋਂ ਕੀ ਲੈਣਾ?
ਹੋ ਮਤਲਬ ਕੁਛ ਨਹੀਂ, ਅਸੀਂ ਤਾਂ ਤੇਰਾ ਫਾਇਦਾ ਕਰਨਾ ਆ। ਟਰੈਕਟਰ ਟਰਾਲੀ ਤੇ ਉਹ ਆਈ ਜਾਂਦਾ ਕਣਕ, ਲਾਹ ਲਈ ਪੰਜ ਚਾਰ ਗੱਟੇ ਵਿੱਚੋਂ।
ਨਾ ਬਾਈ, ਸਾਡੇ ਤਾਂ ਸੁੱਖ ਨਾਲ ਸਾਰਾ ਕੁਛ ਹੈ, ਲੋੜ ਨਹੀਂ ਸਾਨੂੰ ਕਣਕ ਦੀ ਹੈਗੀ। ਨਾਲੇ ਮੈਂ ਨਹੀਂ ਰਖਾਉਂਦੀ ਕਣਕ ਕੁਣਕ। ਆ ਭਾਗ ਸਿੰਘ ਆ ਜਾਊਗਾ, ਉਹਦੇ ਨਾਲ ਗੱਲ ਕਰ ਲਿਓ, ਉਹਦੇ ਹੁੰਦੇ ਜੋ ਮਰਜ਼ੀ ਰੱਖ ਜਿਓ।
ਭਾਬੀ ਕਣਕ ਲੈ ਲੈ, ਹੁਣ ਅਸੀਂ ਇਕੱਠੀ ਕਰੀਏ ਪਿੰਡ ਚੋਂ ਮਸਾਂ ਮਿੰਨਤਾਂ ਕਰ ਕਰ।
ਉਹ ਮੈਂ ਤਾਂ ਨਹੀਂ ਕੁੱਤਾ ਨਾ ਭੁੱਖਿਆ ਕਰ, ਗੱਲ ਸੁਣ ਲਾ, ਸਾਰਿਆਂ ਤੋਂ ਰੋਬ ਨਾ ਲੈਤੀ ਆ ਆਹ ਗੰਡਾਸੇ ਦੇ ਜ਼ੋਰ ਤੇ ਕਣਕ, ਪਰ ਤੇਰੇ ਘਰੇ ਆਉਂਦੀ ਆ, ਸਾਰੇ ਪਿੰਡ ਸਾਨੂੰ ਦਿੰਦਾ, ਇੱਕੋ ਇੱਕ ਘਰ ਆ।
ਉਹ
ਭਾਗ ਨੂੰ ਆਖਿਆ ਸੀ ਵੀ ਤੇਰੇ ਘਰੇ ਕਣਕ ਸਿੱਟਾਂਗੇ, ਤੋਲ ਭਰਨ ਦਾ ਸਾਡਾ ਹੱਕ ਬਣਦਾ।
ਆ ਬੰਨੇ ਬਾਈ ਤੁਹਾਡੇ ਮੂਹਰੇ ਹੱਥ, ਸੱਚੀ ਮੈਥੋਂ ਬਾਰ-ਬਾਰ ਨਾ ਕਹਾਓ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਮੈਂ ਤਾਂ ਕੱਲੀ ਆ ਘਰੇ, ਮੈਂ ਤਾਂ ਕੋਈ ਚੀਜ਼ ਰਖਾਉਣੀ ਨਹੀਂ ਤੁਹਾਡੇ ਤੋਂ। ਆ ਭਾਗ ਸਿੰਘ ਨਾ ਆਪੇ ਸਮਝ ਲਿਓ।
ਉਹ ਇਹਨੇ ਭੁੱਖੀ ਮਰਨਾ, ਰੱਜ ਕੇ ਤੂੰ ਖਾ ਨਹੀਂ ਸਕਦੀ।
ਉਹੀ ਤਾਂ ਗੱਲ ਆ ਉਸਤਾਦ।
ਜਦੋਂ ਤੈਨੂੰ ਇੰਨਾ ਪਿਆਰ ਕਰਨ ਵਾਲੇ ਫਿਰਦੇ ਆ, ਤੂੰ ਕਿਉਂ ਲੋਕਾਂ ਦੇ ਘਰੇ ਕਿਲੋ ਕਿਲੋ ਆਟਾ ਮੰਗਦੀ ਫਿਰੇਂਗੀ?
ਮੈਂ ਤਾਂ ਕਿਸੇ ਦੇ ਘਰੇ ਨਹੀਂ ਬਈ ਆਟਾ ਮੰਗਣ ਜਾਂਦੀ, ਸਾਡੇ ਘਰੇ ਤਾਂ ਰੱਬ ਦਾ ਦਿੱਤਾ ਸਾਰਾ ਕੁਛ ਆ। ਤੁਹਾਨੂੰ ਕਿਹਨੇ ਆਖਿਆ ਸੀ ਭੁੱਖੇ ਮਰਦੇ ਆ? ਕੋਈ ਇਸ ਤਾਂ ਭੁੱਖੇ ਨਹੀਂ ਮਰਦੇ ਹੈਗੇ।
ਉਹ ਕੀ ਆ ਤੁਹਾਡੇ ਘਰੇ? ਚੂਹੇ ਤਾਂ ਸਾਰੇ ਤੁਹਾਡੇ ਘਰੇ ਭੁੱਖੇ ਮਰ ਗਏ, ਤੁਸੀਂ ਕਿੱਥੋਂ ਰੱਜੋਗੇ?
ਬਈ ਵੱਧ ਘੱਟ ਬੋਲਣ ਦੀ ਲੋੜ ਨਹੀਂ, ਅਸੀਂ ਤੁਹਾਡੇ ਘਰਾਂ ਨਾਲ ਕੁਛ ਬੋਲਦੇ ਹਾਂ, ਅਸੀਂ ਤੁਹਾਡੇ ਘਰ ਬਾਰੇ ਕੁਛ ਬੋਲਦੇ ਹਾਂ, ਤੁਸੀਂ ਵੀ ਸਿਰੇ ਸਿਰ ਚੜੀ ਜਾਂਦੇ ਹੋ।
ਅਸੀਂ ਤਾਂ ਹੀ ਚੜਾਂਗੇ, ਚੁੱਪ ਕਰਕੇ ਰਖਾ ਲਾ ਕਣਕ।
ਐਵੇਂ ਤੇਰੇ ਭਾਗ ਨੂੰ ਫਿਰ ਕਿਤੇ ਕੋਈ ਭੁਗਤਣਾ ਨਾ ਪੈ ਜੇ ਕੁਛ ਹੋਰ।
ਨਾ ਲੋੜ ਨਹੀਂ ਹੈਗੀ, ਅਸੀਂ ਤਾਂ ਕੁਛ ਨਹੀਂ ਰੱਖਣਾ ਬਾਈ, ਸਾਡੇ ਘਰੇ ਨਾ ਕਣਕ ਦੇ ਗੱਟੇ ਰੱਖਿਓ। ਨਾਲੇ ਭਾਗ ਸਿੰਘ ਨੂੰ ਕੁਛ ਕਹਿਣ ਦੀ ਲੋੜ ਨਹੀਂ, ਉਹ ਤਾਂ ਇੰਨਾ ਨਰਮ ਬੰਦਾ, ਉਹਨੇ ਤੁਹਾਡਾ ਕੀ ਚੱਕ ਲਿਆ?
ਉਹ ਸਾਡਾ ਤਾਂ ਬਹੁਤ ਕੁਛ ਚੱਕ ਕੇ ਲੈ ਗਿਆ। ਜਿਹੜੀ ਚੀਜ਼ ਸਾਨੂੰ ਚਾਹੀਦੀ ਸੀ ਉਹਦੇ ਨੰਗ ਦੇ ਘਰੇ ਆ ਕੇ ਬਹਿ ਗਈ, ਉਹ ਲੈਣੀ ਐ ਅਸੀਂ ਤਾਂ ਵਾਪਸ ਉਹ ਤੋਂ।
ਹੋਰ ਕਿਹੜਾ ਦੁਨੀਆ ਤੇ ਕੁੜੀਆਂ ਬੁੜੀਆਂ ਨਹੀਂ ਹੈਗੀਆਂ, ਜਿੱਦੇ ਕਿੱਦੇ ਤੁਸੀਂ ਆਹੀ ਗੱਲ ਕਹਿ ਛੱਡਦੇ ਹੋ।
ਉਹ ਤੇਰੇ ਫਿਰ ਮਾਂ ਪਿਓ ਨੇ ਕੁਛ ਦੇਖਿਆ ਹੀ ਨਹੀਂ, ਪਹਿਲਾਂ ਆ ਕੇ ਦੇਖ ਤਾਂ ਜਾਂਦੇ।
ਤੇ ਤੁਹਾਨੂੰ ਬਾਹਲੀ ਫਿਕਰ ਆ, ਜਿਹੜਾ ਕੁਛ ਮੇਰੇ ਮਾਂ ਪਿਓ ਨੇ ਦੇਖਿਆ ਠੀਕ ਆ, ਜਦੋਂ ਮੈਨੂੰ ਠੀਕ ਲੱਗਦਾਗਾ ਤੁਹਾਨੂੰ ਕੀ ਲੋੜ ਆ ਗੱਲਾਂ ਕਰਨ ਦੀ?
ਮੇਰੀ ਗੱਲ ਸੁਣ ਓਏ, ਤੂੰ ਸਮਝਾ ਇਹਨੂੰ।
ਭਾਬੀ ਅਸੀਂ ਤਾਂ ਕਣਕ ਦਾ ਤੁਹਾਡੇ ਘਰੇ ਸਿੱਟ ਕੇ ਹੀ ਜਾਵਾਂਗੇ।
ਨਾ ਤੈਨੂੰ ਸੁਣਦਾ ਨਹੀਂ ਵੇ, ਮੈਂ ਚਾਲੀ ਵਾਰੀ ਕਹਿਤਾ ਸਾਨੂੰ ਲੋੜ ਨਹੀਂ ਹੈਗੀ ਤੁਹਾਡੀ ਕਣਕ ਦੀ, ਤੁਹਾਨੂੰ ਕੁਛ ਜ਼ਿਆਦਾ ਫਿਕਰ ਆ ਸਾਡਾ।
ਭਾਬੀ ਉਹਨੇ ਮੈਂ ਤੇਰੇ ਪੈਰੀ ਹੱਥ ਲਾ ਲੈਣਾ, ਸਾਥੋਂ ਕਣਕ ਸਟਾ ਲਾ ਭਾਬੀ।
ਉਹ ਸਾਲਿਆ ਪੈਰਾਂ 'ਚ ਹੀ ਡਿੱਗੇਗਾ, ਮਾੜਾ ਮੋਟਾ ਰੋਹ ਰੱਖ ਲੈ, ਗੰਡਾਸਾ ਮਾਰ ਕੇ ਗੱਲ ਆ ਦੇ ਪਰਲੇ ਪਾਸੇ।
ਐਂ ਕਿਵੇਂ ਗੱਲ ਲਾ ਦੂਗਾ ਇਹ? ਖਬਰਦਾਰ ਜੇ ਵੱਧ ਘੱਟ ਬੋਲਿਓ, ਨਾਲੇ ਖਬਰਦਾਰ ਜੇ ਸਾਡੇ ਘਰੇ ਕੋਈ ਚੀਜ਼ ਸਿੱਟ ਕੇ ਗਏ ਹੋ ਤਾਂ।
ਲੈ ਮੇਰੀ ਇੱਕ ਗੱਲ ਸੁਣ ਲੈ, ਇਹਨੂੰ ਮਨਾ ਕੇ ਆ ਜਾ, ਸਾਡੇ ਨਾਲ ਪਿਆਰ ਨਾਲ ਬੋਲਿਆ ਕਰ, ਨਹੀਂ ਸਾਲਾ ਤੇਰਾ ਗਾਟਾ ਬਾਹਰ ਆਏਗਾ ਮੈਂ ਲਾਹੂੰ। ਹੁਣ ਆਪੇ ਨਿਬੇੜ ਕੇ ਆ।
ਇਹ ਕੌਣ ਹੁੰਦਾ ਮੈਨੂੰ ਮਨਾਉਣ ਵਾਲਾ? ਨਾਲ ਹੀ ਲੈ ਜਾ ਉਹਦੀ ਲੰਡੀਆ ਕਤੀੜ ਨੂੰ।
ਉਸਤਾਦ ਕਤੀੜ ਕਹਾ ਤਾ ਯਾਰ,
ਹੁਣ ਤੈਨੂੰ ਨਾ ਅਸੀਂ ਕੁਝ ਕਹਿ ਨਹੀਂ ਸਕਦੇ, ਜੇ ਤੇਰੀ ਥਾਂ ਤੇ ਕੋਈ ਬੰਦਾ ਹੁੰਦਾ ਨਾ, ਹਲਦਾ ਗਾਟਾ ਉੱਥੇ ਲਾ ਕੇ ਸਿੱਟਿਆ ਹੁੰਦਾ।
ਉਹਨੂੰ ਲਾਈ ਦੇਣਗੇ ਉਸਤਾਦ ਕਾਟਾ।
ਉਹ ਚੱਲ ਕੋਈ ਨਾ, ਹਜੇ ਪਿਆਰ ਕਰਦੇ ਆ, ਹਜੇ ਇਹਨੇ ਗੁੱਸਾ ਆਪਣਾ ਦੇਖਿਆ ਹੀ ਨਹੀਂ। ਜਿੱਦੇ ਤੈਨੂੰ ਗੁੱਸਾ ਦਿਖਾਇਆ ਨਾ, ਉਦੇ ਤੈਨੂੰ ਪਤਾ ਲੱਗ ਜੂਗਾ। ਚਲੋ ਖੋਲ ਬਾਹਰ।
ਚੱਲ ਤੁਰਦੇ ਲੱਗੋ ਇੱਥੋਂ, ਸਾਡੇ ਘਰੇ ਨਾ ਬਾਈ ਹੱਥ ਆਉਣ ਦੀ ਲੋੜ ਨਹੀਂ ਹੈਗੀ।
ਹੁਣ ਤਾਂ ਭਾਗ ਆਏ ਤੂੰ ਆਵਾਂਗੇ, ਫੇਰ ਲਾ ਲਈ ਜਿਹੜੀ ਤੂੰ ਮੋਗੇ ਚਿੱਟ ਲਾਉਣੀ ਹੋਈ। ਝਾਕਦੀ ਦੇਖ ਕਿਵੇਂ ਆ।
ਜਿਵੇਂ ਪੈ ਗਈ ਨਾ ਮਗਰ ਭਾਈ ਦੇ ਨੂੰ ਰਾਹ ਨਹੀਂ ਥਾਂ ਥੇ ਹੋਣੇ ਨਾ ਹੋਣ ਤਾਂ ਆ ਜਾਂਦੇ ਤੀਜੇ ਦਿਨ। ਕੰਜਰਾਂ ਦੇ ਰੰਨ ਨਹੀਂ ਕੰਨ ਨਹੀਂ ਹੈਗੀ, ਆ ਦੂਜੀਆਂ ਵੀ ਨੀ ਝਾਕਦੇ ਫਿਰਦੇ ਨੇਗੇ। ਬੇੜਾ ਬੈਠੀ ਵਾਲੇ ਕਿੱਥੇ ਦੁਖੀ ਕਰਿਆ ਇਹਨਾਂ ਨੇ।
ਤੇਰਾ ਤਾਤ ਕਹਿੰਦਾ ਬੰਦੇ ਮਾਰਦਾ, ਕਹਿੰਦਾ ਜਿਹੜਾ ਨੇ ਕੁੱਟ ਕੁੱਟ ਪਈ ਗਈ ਹੈ
ਓਏ ਬੰਦੇ, ਓਏ ਸਾਡਾ ਇੱਕ ਅਸੂਲ ਆ, ਅਸੀਂ ਬੁੜੀ ਤੇ ਹੱਥ ਨਹੀਂ ਚੱਕਦੇ ਹੈਗੇ।
ਸੂਤ ਆ ਨਾ ਤੁਹਾਡਾ ਇਹ। ਮੈਨੂੰ ਫੜਾਉਂਦਾ ਗੰਡਾਸਾ ਮੁਰਗੇ ਵਾਂਗ ਧੌਣ ਲਾਂ ਤਾਂ ਮੈਂ
ਹੂੰ ਤੂੰ ਤਾਂ ਲੈ, ਜਦੋਂ ਤੂੰ ਬੋਲਦਾ ਉਦੋਂ ਤਾਂ ਰਾਤ ਹੋ ਜਾਂਦੀ ਜੇ ਬਾਈ ਇਹਨਾਂ
ਰਾਤ ਕਿਵੇਂ ਹੋ ਜਾਂਦੀ ਪਤਾ ਲੱਗਦਾ ਤੈਨੂੰ, ਤੇਰਾ ਉਸਤਾਦ ਤਾਂ ਨਿਕਲ ਗਿਆ ਨਾ।
ਉਸਤਾਦ ਨੂੰ ਮੇਰਾ ਬੋਲ ਮੈਨੂੰ ਤਾਂ ਜਿੰਦ ਕੱਢ ਲੈ ਮੇਰੀ।
ਹਾਂ ਜਿੰਦ ਕੱਢ ਲਈ ਰਾਤ ਦੀ ਬੇਇੱਜ਼ਤੀ।
ਹਾਂ ਆ ਬੇਚੂ ਤੇਰੀ ਇੱਜ਼ਤ ਕਿੱਥੇ ਸੀ?
ਚੱਲ ਜਿੱਤੇ ਕਿੱਥੇ ਮੈਨੂੰ ਫੜਾ ਨਾ ਗੜਾਸਾ ਤੇ ਫੇਰ ਪਤਾ ਲੱਗਦਾ ਜਨਾਨੀਆਂ ਬੋਲ ਜਾਂ ਬੋਲ ਜਾਂਦੀ ਹੈ ਜੀ ਭਾਬੀ ਤੇਰੀ ਹੈ ਜੀ ਤੇਰੀ।
ਉਹ ਪਕਾਈ ਨਾ ਮਾਰੋ, ਆ ਜਾ। ਓਏ ਆ ਜਾ।
ਚੰਗਾ ਹੋ ਗਿਆ ਪਰੇ ਮੱਝ ਜੀ ਦਾ ਫਾਹਾ ਵੜਤਾ। ਜੈ ਖਾਣੇ ਦੀ ਮੇਰੇ ਹੱਥ ਹੀ ਪੈ ਰਹੀ ਸੀਗੀ। ਭਲਾ ਮੇਰਾ ਤਾਂ ਰੋਜ਼ ਦਾ ਨਿੱਤ ਦਾ ਆਉਣਾ ਜਾਣਾਗਾ, ਮੈਂ ਮੱਝਾਂ ਦੇ ਪਿੱਛੇ ਕਿੱਥੇ ਫਿਰਦੀ ਰਹਾਂ ਪੂਛਾਂ ਮਰੋੜਦੀ। ਆਹ ਆ ਬੱਕਰੀ ਰੱਖ ਰੱਖੀ ਆ, ਵਧੀਆ ਗਈ। ਆ ਕੋਈ ਸਿੱਟ ਦਿਆ ਕਰੂਗਾ ਰੁੱਗ ਕੱਖਾਂ ਦਾ, ਆ ਬੇਬੇ ਸਿੱਟ ਦਿਆ ਕਰੂਗੀ। ਬੇਬੇ ਕਿਹੜਾ ਕਿਸੇ ਕੰਮ ਦੀ ਆ, ਜਿੱਥੇ ਬਹਿ ਜਾਂਦੀ ਆ ਉੱਥੇ ਹੀ ਬਹਿ ਜਾਂਦੀ ਆ। ਆਹ।
ਲੈ ਚਾਚੀ ਤੁਰੀ ਆਉਂਦੀ ਹੈ। ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁੜੇ।
ਹੋਰ ਠੀਕ ਆ?
ਠੀਕ ਤਾਂ ਹੈਗੀ ਆ ਕੁੜੇ, ਤੂੰ ਦੁਕਾਨ ਤੇ ਕੋ ਜਾਨੀ ਹੁੰਨੀ ਆ ਪੁੱਤ?
ਲੈ ਚਾਚੀ, ਹੁਣ ਹੋਰ ਕੀ ਕਰਾਂ, ਵੀਰਾ ਵੀ ਨਹੀਂ ਘਰੇ ਹੈਗਾ ਤੇ ਬਾਪੂ ਵੀ ਨਹੀਂ ਹੈਗਾ, ਫਿਰ ਸਬਜ਼ੀ ਤਾਂ ਬਣਾਉਣੀ ਹੀ ਸੀ।
ਤੂੰ ਮੇਰੀ ਗੱਲ ਸੁਣ ਪੁੱਤ, ਤੂੰ ਨਾ ਜਾਇਆ ਕਰ ਦੁਕਾਨ ਦਕੂਨ ਤੇ, ਉਹ ਮੁੰਡੇ ਨੂੰ ਭੇਜ ਦਿਆ ਕਰ। ਬਹੁਤ ਜ਼ਮਾਨਾ ਵੱਢ ਖਾਣਾਗਾ, ਜਾਏ ਖਾਣੇ ਦੇ ਲੋਕ ਤਾਂ ਖੰਭਾਂ ਤੋਂ ਡਾਰਾਂ ਮਿੰਟ 'ਚ ਬਣਾ ਦਿੰਦੇ ਨੇ।
ਉਹ ਤਾਂ ਤੁਹਾਡੀ ਗੱਲ ਸਹੀ ਹੈ ਚਾਚੀ, ਫਿਰ ਤੁਹਾਨੂੰ ਪਤਾ ਤਾਂ ਹੈਗਾ ਮੰਮੀ ਗਈ ਹੋਈ ਆ ਤੇ ਵੀਰਾ ਵੀ ਨਹੀਂ ਘਰੇ ਤੇ ਬਾਪੂ ਵੀ ਨਹੀਂ।
ਨਹੀਂ ਹਾਂ ਸੱਚ, ਆ ਤੇਰੀ ਮਾਂ ਤੇ ਆਈ ਨਹੀਂ ਹੈਗੀ ਹਜੇ?
ਆਈ ਨਹੀਂ ਚਾਚੀ, ਹੁਣ ਤਾਂ ਮੈਨੂੰ ਲੱਗਦਾ ਵੀ ਆਉਂਦੀ ਵੀ ਨਹੀਂ ਹੈਗੀ।
ਲੈ ਦੱਸ, ਨੀ ਬਿਸ਼ਨੇ ਨੇ ਤਾਂ ਆ ਦੁਬਾਰੇ ਹੂਲਾ ਫੱਕਿਆ ਸੀ ਤੇ ਉਹਦਾ ਤਾਂ ਘਰ ਵਸਾ ਦਿੰਦੀ। ਚੱਲ ਪਹਿਲਾਂ ਤਾਂ ਜਿਹੜਾ ਕੁਛ ਕਰਿਆ ਹੀ ਸੀ ਕਰਿਆ ਹੀ ਸੀਗੀ।
ਚੱਲ ਕੋਈ ਗੱਲ ਨਹੀਂ ਚਾਚੀ, ਹੁਣ ਉਹਨੂੰ ਕਿਹੜਾ ਸਮਝਾਵੇ ਜਦੋਂ ਉਹਨੂੰ ਆਪ ਨੂੰ ਹੀ ਸਮਝ ਨਹੀਂ ਆਉਂਦੀ ਹੈਗੀ।
ਚੱਲ ਕੋਈ ਨੀ ਪੁੱਤ, ਬਿਸ਼ਨਾ ਵੀ ਤੇਰਾ ਪਿਓ ਹੀ ਆ, ਇਹਨੂੰ ਆਪਦਾ ਪਿਓ ਹੀ ਸਮਝ। ਤੇਰੀ ਤਾਂ ਪਿੰਡ 'ਚ ਬਲਾਈ ਸਰੈਤ ਹੈਗੀ, ਕਹਿੰਦੀ ਆ ਵੀ ਕੁੜੀ ਬਲਾਈ ਚੰਗੀ ਆ, ਹੈ ਉਹ ਆਪਦੇ ਭਾਈ ਦਾ ਤੂੰ ਕਿੰਨਾ ਧਿਆਨ ਰੱਖਦੀ ਆ। ਚੱਲ ਚੰਗਾ, ਜਾ ਵਗ ਜਾ ਟਾਈਮ ਨਾਲ। ਹਾਂ ਤੇ ਖੜੀ ਨਾ ਕਿਸੇ ਕੋਲੇ, ਸਿੱਧੀ ਵਗ ਜਾ ਕਰ ਘਰੇ।
ਠੀਕ ਹੈ ਚਾਚੀ। ਚੰਗਾ ਚਾਚੀ।
ਚੰਗਾ, ਮੇਰੀ ਤਾਂ ਬੱਸ ਲੰਘ ਜੂਗੀ। ਜਾਏ ਖਾਣੇ ਦੀਆਂ ਬੱਸਾਂ ਕਿਹੜਾ ਪਲੇ ਪਲੇ ਆਉਂਦੀਆਂ ਨੇ ਇੱਥੇ, ਟਾਈਮ ਟਾਈਮ ਤੇ ਬੱਸਾਂ ਆਉਂਦੀਆਂ ਨੇਗੀਆਂ ਦੱਸ। ਹੂੰ ਕਿੱਥੇ ਜਾਏ ਵੱਡਿਆਂ ਦੀ ਆ ਬਾਜੇ ਵਾਲੇ ਚ ਕਿਹੜੀਆਂ ਬੱਸਾਂ ਭਾਲਦੀ ਆ ਤੂੰ? ਇੱਕ ਬੱਸ ਆਉਂਦੀ ਸੀ ਟੁੱਟੀ ਜੀ, ਲੈ ਜਾਏ ਖਾਣ ਦੀ, ਉਹਨੂੰ ਵੀ ਅੱਗ ਲੱਗ ਗਈ, ਉਹ ਵੀ ਲੰਘ ਗਈ। ਹੁਣ ਦੱਸ ਮੈਂ ਕਾਹਤੇ ਜਾਊਂਗੀ? ਨਾ ਕੋਈ ਉੱਥੇ ਭੂੰਡ ਜਾਵੇ, ਨਾ ਕੋਈ ਇੱਥੋਂ ਫੀਟਰ ਰੇੜਾ ਜਾਵੇ, ਕਿੱਥੇ ਮੱਚਣੇ ਪਿੰਡ ਚ ਸਿੱਟੀਆਂ ਨੇ।
ਨੀ ਮੈਂ ਮਰ ਜਾ ਨੀ, ਨੀ ਮੈਨੂੰ ਤਿੰਨ ਗੇੜੇ ਤਾਂ ਤੇਰੇ ਘਰੇ ਲਾਏ।
ਨੀ ਮੱਥਾ ਟੇਕਦੀ ਆ ਅੰਮਾ ਜੀ।
ਜਿਉਂਦੀ ਬਸਦੀ ਰਹਿ, ਵੱਡੀ ਸਾਰੀ ਉਮਰ ਹੋਵੇ।
ਹੋਰ ਠੀਕ ਆ?
ਹੋਰ ਤਿੰਨ ਗੇੜੇ ਲਾਏ ਮੈਨੂੰ ਤੈਨੂੰ ਮਿਲਣ ਦੀ ਮਾਰੀ। ਨੀ ਮੈਂ ਤਾਂ ਨਾ ਆਫਰ ਗਈ ਭੈਣੇ ਗੱਲਾਂ ਕਰਨ ਕੰਨੀ, ਇੰਨੀਆਂ ਗੱਲਾਂ ਪਈਆਂ ਨੀ ਢਿੱਡ 'ਚ ਤੈਨੂੰ ਦੱਸਣ ਕੰਨੀਓ। ਤੂੰ ਹੁਣ ਕਿੱਥੋਂ ਆਈ ਆਂ, ਕਿੱਥੇ ਜਾਂਦੀ ਆਂ, ਕਿਵੇਂ ਆਈ ਆਂ?
ਨੀ ਦੇਖੀ ਅੰਮਾ ਜੀ, ਉਹ ਨਾ ਕਿਤੇ ਤੇਰਾ ਪਟਾਕਾ ਪੈ ਜੇ, ਇੰਨੀਆਂ ਗੱਲਾਂ ਇਕੱਠੀਆਂ ਕਰੀ ਬੈਠੀ ਆ ਤੂੰ।
ਹਾਂ ਹੋਰ ਪਟਾਕਾ ਪੈਣ ਵਾਲਾ ਹੋਇਆ ਹੀ ਪਿਆ, ਜਦੋਂ ਤੂੰ ਮੈਨੂੰ ਮਿਲੀ ਨੀ, ਤੇਰੇ ਬਿਨਾਂ ਮੇਰਾ ਪਟਾਕਾ ਹੀ ਪਊਗਾ, ਹੋਰ ਕੀ ਪਊਗਾ?
ਨੀ ਪੁੱਛਣਾ, ਮੈਂ ਤਾਂ ਬਾਹਲੀ ਉਲਝੀ ਹੋਈ।
ਹਾਂ ਫੇਰ ਇੰਨੀ ਇੰਨੀ ਟੌਰ ਸ਼ਕੀਨੀ ਲਾ ਕੇ ਅੱਜ ਵਿਆਹ ਚੱਲੀ ਹੂੰ?
ਨੀ ਵਿਆਹ ਵੂ ਨੀ, ਨਾ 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 ਨਾ, ਵਿਆਹ ਨੀ ਜਾ ਰਹੀ ਮੈਂ ਅੰਮਾ ਜੀ।
ਹੋਰ ਫਿਰ ਹੋਰ ਫਿਰ ਸ਼ਗਨ ਤੇ ਜਾਂਦੀ ਐ?
ਨੀ ਸਾਗਨ ਸੁਗਨ ਵੀ ਕੁਛ ਨੀ ਹੈਗਾ ਅੰਮਾ ਜੀ।
ਹੋਰ ਕੀ ਐ ਇਹ ਆ?
ਆਹੋ, ਨਹੀਂ ਬਾਹਲੀ ਖੁਸ਼ੀ ਦਾ ਟਾਈਮ ਹੈ ਸਾਡਾ ਤਾਂ।
ਮੈਂ ਕੀ ਖੁਸ਼ੀ ਦਾ ਟਾਈਮ ਆ, ਮੈਨੂੰ ਵੀ ਦੱਸ ਦੇ।
ਹਾਂ ਨਹੀਂ ਅੰਮਾ ਜੀ, ਮੇਰੇ ਭਾਈ ਤੋਂ ਕਤਲ ਹੋ ਗਿਆ ਸੀ, ਆ ਦੋ ਜਣਾਂ ਦੇ ਸਿਰ ਪਾੜਤੇ ਸੀਗੇ।
ਹੈ? ਹਾਂ
ਆਹੋ, ਤੇ ਉਹਨੂੰ ਹੋ ਗਈ ਸੀ ਸਜ਼ਾ, ਤੇ ਮੇਰਾ ਭਾਈ ਤਾਂ ਹੁਣ ਬਰੀ ਹੋ ਕੇ ਆਇਆ।
ਅੱਛਾ
ਮੈਂ ਤਾਂ ਉਹ ਖੁਸ਼ੀ 'ਚ ਜਾ ਰਹੀ ਆ।
ਅੱਛਾ ਅੱਛਾ, ਉਹ ਖੁਸ਼ੀ ਚ ਜਾ ਰਹੀ ਆ ਇੰਨੀ ਟੌਰ ਕੱਢ ਕੇ।
ਆਹੋ ਹਾਂ, ਸਾਡੇ ਤਾਂ ਸਾਰੇ ਪਿੰਡ ਨੇ ਬੜੀ ਖੁਸ਼ੀ ਮਨਾ ਰੱਖੀ ਆ।
ਅੱਛਾ
ਅਸੀਂ ਤਾਂ ਅੱਜ ਬੱਕਰੇ ਵੱਢਣੇ ਸੀ ਦੋ।
ਹਾਂ ਲੈ, ਤੇ ਬੱਕਰੇ ਬਿਨਾਂ ਖੁਸ਼ੀ ਨਹੀਂ ਮਨਾਈ ਜਾਂਦੀ ਕੁੜੇ?
ਨੀ ਅੰਮਾ ਜੀ, ਤੈਨੂੰ ਇਹਨਾਂ ਗੱਲਾਂ ਦਾ ਕੀ ਪਤਾ?
ਉਹ ਤਾਂ ਗੱਲ ਠੀਕ ਹੈ ਭਾਈ, ਆਪਾਂ ਤਾਂ ਖਾਣਾ ਨਹੀਂ ਪੀਣਾ ਨਹੀਂ।
ਇਹ ਤਾਂ ਅੰਮਾ ਜੀ ਬੈਲੀਆਂ ਦੀਆਂ ਗੱਲਾਂ ਤਾਂ ਬੈਲੀ ਜਾਣਦੇ ਨੇ, ਤੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ।
ਹੂੰ ਹਾਂ, ਇਹ ਤਾਂ ਹੈਗਾ। ਨਹੀਂ, ਮੇਰੀ ਗੱਲ ਸੁਣ, ਆ ਤੂੰ ਹੈ ਨਹੀਂ ਸੀ ਨਾ ਪੰਜ ਚਾਰ ਦਿਨਾਂ ਚ, ਉਹ ਮੱਛਰੇ ਫਿਰਦੇ ਨੇ ਬੈਲੀ, ਤੇਰੇ ਬਿਨਾਂ ਤਾਂ ਉਹ ਵੀ ਨਹੀਂ ਲੋਟ ਆਉਂਦੇ ਇਸ ਪਿੰਡ ਚ। ਇਹ ਤਾਂ ਤੂੰ ਹੀ ਸਿੱਧੇ ਕਰ ਦੇਣੀ ਐ। ਵਿਚਾਰੇ ਆ ਗਰੀਬ ਤੋਂ ਬਿਸਨੇ ਤੋਂ ਸੱਤ ਮਣ ਕਣਕ ਲੈ ਗਏ।
ਨਹੀਂ ਸੱਚੀ ਅੰਮਾ ਜੀ?
ਹੋਰ ਇਹ ਗਲ ਚ ਹੱਥ ਪਾਈ ਖੜੇ ਇਹਦੇ ਤਾਂ ਮੈਂ ਆਈ ਫਿਰ ਸੋਟੀ ਨਾ ਛਡਾਇਆ ਮਸਾਂ।
ਆ ਹੁਣ ਤਾਂ ਮੈਨੂੰ ਕੁੜੀ ਮਿਲੀ ਸੀਗੀ, ਉਹਨੇ ਤਾਂ ਮੈਨੂੰ ਕੁਝ ਦੱਸਿਆ ਨਹੀਂ।
ਉਹਨੇ ਤਾਂ ਕੀ ਦੱਸਣਾ ਸੀ ਜਵਾਖੜੀ ਨੇ, ਉਹ ਹੁਣ ਤੇਰੇ ਕੋਲ ਇਹ ਕੀ ਗੱਲ ਕਰਦੀ। ਫੇਰ ਮੈਂ ਆਖਿਆ ਮਹਾ ਆ ਜਾਣਗੇ ਅੰਗਰੇਜ਼ਾਂ ਨੂੰ, ਫੇਰ ਤੁਹਾਡੀ ਲਾਪਾ ਕਰੂਗੀ, ਫੇਰ ਤੁਹਾਨੂੰ ਪਤਾ ਲੱਗੂਗਾ। ਤੁਸੀਂ ਵੀ ਮਹਾ ਉਹਦੇ ਬਿਨਾਂ ਲੋਟ ਨਹੀਂ ਆਉਂਦੇ। ਤਾਈਓ ਤਾਂ ਮੈਂ ਤੈਨੂੰ ਕਹਿਨੀ ਆ ਵੀ ਤੂੰ ਇੰਨੇ ਦਿਨ ਉਧਰ ਹੀ ਤੇ ਅੱਜ ਫੇਰ ਤੂੰ ਝੋਲਾ ਚੱਕ ਲਿਆ, ਮੈਨੂੰ ਤਾਂ ਤੇਰੇ ਆਈ ਦਾ ਵੀ ਨਹੀਂ ਪਤਾ ਲੱਗਿਆ। ਕੱਲ ਤਾਂ ਮੈਂ ਤੁਹਾਡੇ ਘਰੇ ਜਾ ਕੇ ਆਈ ਸੀ, ਕਿਹੜੇ ਵੇਲੇ ਆ ਗਈ?
ਨਹੀਂ ਅੰਮਾ ਜੀ, ਮੇਰੇ ਚਾਰ ਤਾਂ ਭਾਈ ਨੇ, ਤੈਨੂੰ ਦੱਸਿਆ ਕਿੰਨੇ ਵਾਰੀ, ਚਾਰੇ ਬੈਲੀ ਨੇ ਹੈ।
ਹਾਂ, ਅੱਛਾ, ਹਾਂ,
ਆ ਸੁੱਖ ਨਾਲ ਕਿਸੇ ਨਾਲ ਕਿਸੇ ਸਿੰਗ ਫਸਾਈ ਰੱਖਦੇ ਨੇ।
ਅੱਛਾ,
ਹਾਂ, ਇੱਕ ਨਾ ਅੱਧੇ ਨਾ ਪਿੰਡ 'ਚ ਉਹਨਾਂ ਦਾ ਸੀੜਾ ਹੀ ਰਹਿੰਦਾ ਸਿਆਪਾ, ਤੇ ਮੇਰਾ ਤਾਂ ਆਉਣਾ ਜਾਣਾ ਲੱਗੇ ਹੀ ਰਹਿੰਦਾ।
ਫੇਰ ਇਹ ਵੀ ਮਾੜੀ ਗੱਲ ਨਹੀਂ ਹੈ।
ਹੁਣ ਮੇਰੇ ਬਿਨਾਂ ਫਿਰ ਉੱਥੇ ਬਣਦਾ ਕੀ ਆ? ਹੈ ਆ ਮੱਝ ਬੰਨ ਰੱਖੀ ਸੀ ਖੋਲੜ ਜੀ ਇੱਕ, ਹੈ ਇੰਨੀ ਤਾਂ ਉਹ ਕਰੜ ਸੀਗੀ, ਚੋਈ ਨਹੀਂ ਸੀ ਜਾਂਦੀ, ਉੱਤੋਂ ਖੱਲਣੀ ਮੇਰੇ ਹੱਥ ਪੈ ਗਈ, ਉਹਦਾ ਵੀ ਕੱਲ ਫਾਹਾ ਵੜਤਾ, ਵੇਚਦੀ ਪਰੇ।
ਹਾਂ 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 ਹੂੰ ਵੜਤਾ, ਚੱਲ ਚੰਗਾ ਹੋਇਆ ਵੀ। ਹੁਣ ਦੁੱਧ ਕੰਨਿਓ ਕੀ ਕਰੋਗੇ?
ਮੈਂ ਕਿੱਥੇ
ਵਿਚਾਰਾ ਆਮਲੀ ਚਾਹ ਪੀ ਲੈਂਦਾ ਸੀ ਦੋ ਚਾਰ ਵਾਰੀ ਕਰਕੇ।
ਨਹੀਂ ਹੈਗੀਆਂ ਦੋ ਬੱਕਰੀਆਂ ਆਮਲੀ ਜੋਗੀਆਂ ਹੈਗੀਆਂ ਨੇ ਦੋ ਬੱਕਰੀਆਂ। ਅੰਮਾ ਜੀ ਕੋਈ ਨੀ, ਤੂੰ ਆਮਲੀ ਦੀ ਨਾ ਬਾਹਲੀ ਸੋਚ ਕਰ, ਕੀ ਮਾਰ ਕੇ ਉਹ ਦੱਸ ਇੱਥੇ ਕੰਮ ਕਰਦਾਗਾ ਕਿੰਨਾ ਕੁ।
ਨਹੀਂ ਹੁੰਦਾ ਹੀ ਆ ਸੋਚਦਾ ਨਹੀਂ, ਕੰਮ ਤਾਂ ਫਿਰ ਕਰਦਾ ਨਹੀਂ, ਫਿਰ ਭੁੱਖਾ ਤੇ ਹੈ ਤਾਂ ਨਹੀਂ ਮਾਰਨਾ ਉਹ।
ਨੀ ਕਾਹਨੂੰ ਉਹਨੂੰ ਭੁੱਖਾ ਤੇ ਹੈ ਮਾਰਦੇ ਆ, ਉਹਨੂੰ ਤੜਕੀ ਤਾਂ ਦੇ ਦਿੰਦੇ ਆ ਗੋਲੀ ਵੱਟ ਕੇ ਹੈ ਚਾਹ ਦੇ ਨਾਲ, ਉਹ ਸਾਰਾ ਦਿਨ ਘੁਲਦੀ ਘੁਲਦੀ, ਉਹਦਾ ਸਾਰਾ ਦਿਨ ਹੀ ਉਸੇ ਨਾਲ ਹੀ ਘੋਲ ਘਲਪਾ ਹੋਇਆ ਰਹਿੰਦਾ ਦੱਸ।
ਹਾਂ, ਅੱਛਾ, ਹਾਂ,
ਆਹੋ, ਬੱਕਰੀਆਂ ਚਾਰਨ ਭੇਜ ਦਿੰਨੇ ਆ ਤਾਂ ਨੀ ਉਹਦੀ ਕੋਈ ਨਿਸ਼ਾ।
ਉਹ ਹਾਂ, ਉਹ ਤਾਂ ਗੱਲ ਠੀਕ ਹੈ, ਜਿੱਥੇ ਪੀਣ ਕ ਲੱਗ ਗਈ ਹਮਲੇ ਦੀ ਉੱਥੇ ਹੀ ਲੱਗ ਜਾਂਦੀ ਹੈ, ਹੈਨਾ।
ਕਿਹਾ ਸੀ ਢਹਿ ਜਣੇ ਨੂੰ ਵੀ ਆ ਪਿੰਡ 'ਚ ਡਾਕਟਰ ਜਾਂਦਾ ਡੰਗਰਾਂ ਦਾ ਡਾਕਟਰ, ਉਹ ਤੋਂ ਇਹਨਾਂ ਦੇ ਟੀਕੇ ਟੂਕੇ ਲਵਾ ਦੇ।
ਹਾਂ,
ਉਹ ਇੱਕ ਨੂੰ ਤਾਂ ਮੋਕ ਲੱਗੀ ਪਈ ਸੀ, ਬੰਨ ਕੇ ਨਾ ਲਾਲ ਲੀਰ ਉਹਦੀ ਪੂਛ ਨਾਲ, ਤੇ ਉਹ ਦੇਖ ਲੈ ਪੱਤਰੇ ਤੋੜ ਗਿਆ। ਕਿਹੜੀਆਂ ਉਹ ਚਾਰ ਦਾ ਬੱਕਰੀਆਂ।
ਨਹੀਂ ਮੇਰੀ ਗੱਲ ਸੁਣ, ਹੁਣ ਕੌਣ ਲੀਰਾਂ ਬੰਨ੍ਹਦਾ, ਕੌਣ ਇਹਨਾਂ ਗੱਲਾਂ ਨੂੰ ਜਾਣਦਾ? ਤੇ ਤੂੰ ਉਹਨੂੰ ਕੋਈ ਟੀਕਾ ਟਾਕਾ ਲਵਾ ਦੇਂਦੀ ਬੱਕਰੀ ਦੇ।
ਉਹੀ ਤਾਂ ਅੰਮਾ ਜੀ ਮੈਂ ਕਹੀ ਜਾਨੀ ਆ ਵੀ ਹੁਣ ਪਹਿਲਾਂ ਵਾਲੀਆਂ ਗੱਲਾਂ ਕਿੱਥੇ ਰਹਿ ਗਈਆਂ ਲੈ ਦੱਸ।
ਹਾਂ, ਹੋਰ, ਹਾਂ
ਹਾਂ, ਹੁਣ ਤੂੰ ਸਾਡੇ ਤੇ ਹੀ ਲਾ ਲਾ। ਲੈ ਮੇਰੇ ਭਾਈ ਨੂੰ ਵੀਹ ਸਾਲ ਹੀ ਹੋਏ ਸੀ, ਲੈ ਦਸ ਸਾਲਾਂ ਦੇ ਵਿੱਚ ਦਿਨ ਰਾਤ ਲਾ ਕੇ ਤੇ ਉਹ ਆ ਗਿਆ ਘਰੇ, ਤੇ ਫੇਰ ਕਹਿੰਦੇ ਭਾਈ ਵੀ ਇਹਨੇ ਤਾਂ ਜੇਲ੍ਹ 'ਚ ਬਲਾਈ ਚੰਗੇ ਕੰਮ ਕੀਤੇ।
ਹਾਂ ਹਾਂ,
ਹੂੰ ਹਾਂ, ਉਹ ਦੇਖ ਲਾ ਤਾਈ, ਆਹ ਅੰਮਾ ਜੀ ਭੁੱਲ ਜਾਂਦੀ ਮੈਂ ਤਾਂ, ਚਾਹੇ ਪਿੰਡ 'ਚ ਕਿਸੇ ਨੂੰ ਗਾਲ ਤੋਂ ਬਿਨਾਂ ਗੱਲ ਨਹੀਂ ਕਰਦਾ, ਪਰ ਜੇਲ੍ਹ 'ਚ ਆਪਦੀ ਦੇਖ ਲਾ ਪੂਰੀ ਪੋਜੀਸ਼ਨ ਬਣਾ ਗਿਆ ਮੇਰਾ ਭਾਈ।
ਅੱਛਾ, ਹਾਂ, ਚਲ, ਹਾਂ, ਨਹੀਂ ਉਹੀ ਗੱਲ, ਮੈਂ ਤੈਨੂੰ ਇੱਕ ਗੱਲ ਹੋਰ ਵੀ ਕਹਿਨੀ ਆ ਭੈਣੇ, ਮਰ ਗਿਆ ਨੇ ਤਾਂ ਕਿਤੋਂ ਹੀ ਨਹੀਂ ਆਉਣਾ, ਉਹ ਤਾਂ ਜੇਲ੍ਹ ਤੋਂ ਛੁੱਟ ਕੇ ਆ ਗਿਆ, ਜਿਹਦਾ ਕਤਲ ਕੀਤਾ ਸੀ ਉਹ ਕਿਹੜਾ ਮੁੜ ਕੇ ਆਜੂ ਵਿਚਾਰਾ।
ਹਾਂ ਨਹੀਂ ਅੰਮਾ ਜੀ, ਹੁਣ ਆਪਾਂ ਨੂੰ ਕੀ ਪਤਾ ਅਗਲਾ ਕਿੰਨੇ ਕੁ ਸਿੰਗ ਫਸਾਉਂਦਾ ਹੋਊਗਾ। ਫੇਰ ਮੇਰੇ ਭਾਈ ਨੇ ਭੋਰ ਤੇ ਸਿੰਗ ਹੈ।
ਆਹ ਤਾਂ ਗੱਲ, ਹਾਂ, ਇਹਦਾ
ਹਾਂ, ਫਿਰ ਹੁਣ ਦੁਸ਼ਮਣ ਤਾਂ ਭਾਈ ਮਾਰਨਾ ਹੀ ਪੈਂਦਾ।
ਨਹੀਂ ਚੱਲ ਆ ਜਾ ਫਿਰ, ਹੁਣ ਤੂੰ ਫਿਰ ਤੇਰੀ ਬੱਸ ਲੰਘ ਗਈ।
ਨਹੀਂ ਹੋਰ ਮੇਰੀ ਤਾਂ ਬੱਸ ਲੰਘ ਗਈ ਆ, ਮੱਚਣਾ ਭੂੰਡ ਵੀ ਨਹੀਂ ਆਇਆ ਅੱਜ, ਨਾ ਕੋਈ ਫੀਟਰ ਰੇੜਾ ਟੱਕਰਿਆ ਮੈਨੂੰ।
ਹਾਂ, ਆ ਜਾ ਫਿਰ, ਆ ਜਾ, ਚਾਹ ਬਣਾਵਾਂ, ਭੱਜ
ਲੈ ਚੰਗਾ ਚੱਲ ਫੇਰ ਆ ਜਾ।
ਆ ਜਾ ਉੱਥੇ।
ਆਹ ਜਿਹੜੀਆਂ ਤੇਰੇ ਢਿੱਡ 'ਚ ਗੱਲਾਂ ਨੇ ਉਹ ਤੂੰ ਵੀ ਕਰ ਲੈ ਹੁਣ ਦੋ ਚਾਰ, ਫੇਰ ਨਾ ਕਹੀਂ ਮੇਰਾ ਨਹੀਂ ਪਤਾ, ਮੈਂ ਤਾਂ ਚਾਰ ਦਿਨ ਨਾ ਮੁੜਾ।
ਹਾਂ, ਆ ਜਾ, ਬਹਿ ਕੇ ਬਹਿ ਕੇ ਕਰਾਂਗੇ।
ਹੂੰ ਤੇ ਹੋਰ ਮੇਰੀ।
ਹਾਂ, ਇਹ ਤਾਂ ਗੱਲ ਠੀਕ ਹੈ। ਆ ਜਾ ਫਿਰ, ਉੱਥੇ ਬਹਿ ਕੇ ਕਰਾਂਗੇ।